ਵੀ ਹੋਈ ਆਂ ਪਾਣੀ ਤੇ ਬੱਸਾਂ ਚਲਾ ਦਾਂਗੇ ਪਾਣੀ ਤੇ ਬੱਸਾਂ ਕਿੱਥੇ ਚਲਾ ਲਾ ਸੜਕਾਂ ਲੀਆਂ ਚਲਾ ਲਾ ਉਹੀ ਬਹੁਤ ਹੈ ਪਾਣੀ ਤੇ ਬੱਸਾਂ ਚਲਾ ਦਾਂਗੇ ਮੰਗਲ ਕਰੇ ਤੇ ਰੈਲੀ ਕਰਾਂਗੇ ਗੱਲ ਹੈ ਕੋਈ ਬੰਦਿਆਂ ਦੀ ਯਾਰ ਆ ਰੋਡ ਸ਼ੋਅ ਕੱਢਣ ਲੱਗਿਆ ਹੋਇਆ ਪੰਜਾਬ ਬਚਾਓ ਇੱਕਦਮ ਮੈਨੂੰ ਇਹਨਾਂ ਸਮਝ ਆਉਂਦੀ ਪੰਜਾਬ ਕੀ ਤੋਂ ਬਚਾਈਏ ਇਹਦੇ ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜੇ ਹੋਣੀ ਉਹਦੇ ਉੱਤੇ ਛਤਰੀ ਲਾ ਰੱਖੀ ਐ ਜੀਪ ਜੀ ਤੇ ਵੀ ਕਿਤੇ ਸਾ ਕਾਕਾ ਜੀ ਨੂੰ ਗਰਮੀ ਨਾ ਲੱਗ ਜੇ ਲੈ ਏ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਆਂ ਪੰਜਾਬ ਦੇ ਵਿੱਚ ਜੇ ਕਹਿੰਦੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆਂ ਟੈਂਪਰੇਚਰ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 40 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਟ ਜਦੋਂ 30 ਡਿਗਰੀ ਹੋਇਆ ਉਦੋਂ ਦੱਸਿਓ 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਫਿਰ ਇਹ ਨਹੀਂ ਦੂਜਾ ਸੁਖਵੀਰ ਬਾਦਲ ਉਹ ਕਹਿੰਦਾ ਸਾਰੇ ਮਲੰਗ ਨੇ ਅਸੀਂ ਕਾ ਕੀਤੇ ਕੀਨੇ ਆ ਭਾਈ ਤੁਸੀਂ ਕੀਤਾ ਮਲੰਗ ਸਾਨੂੰ ਆਪ ਤੁਸੀਂ ਰਜਵਾੜੇ ਹੋਗੇ ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ ਉਹ ਜੋ ਤਾਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਸਾਇਪੇ ਖੇਤ ਨੂੰ ਜਾਂਦੀ ਹੈ ਤੇ ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ ਆ ਇਹਨਾਂ ਦੀ ਬੋਲੀ ਆ ਵੀਰੋ ਕੋਈ ਗਰੀਬ ਜਿੱਤ ਕੇ ਆ ਗਿਆ ਲੋਕਾਂ ਨੇ ਜਿਤਾਤਾ ਨਾ ਜੀ ਕਹਿੰਦੇ ਐਵੇਂ ਕਿਵੇਂ ਆ ਗਿਆ ਅਸੀਂ ਜਿੱਤਦੇ ਹੁੰਨੇ ਆ ਸੋ ਇਹ ਰੋਜ਼ ਡਰਦੇ ਆ ਇਹ ਕਦੇ ਆਪ ਤੇਰੇ ਬੌਸ ਤੋਂ ਡਰਦੇ ਆ ਕਦੇ ਇਹਨਾਂ ਦਾ ਕੋਈ ਪੁੱਲ ਪੁੱਛਦਾ ਹੈ ਨਹੀਂ ਮੈਂ ਦੇਖਿਆ ਹੋਇਆ ਇਸ ਨਾ ਸਿਸਟਮ ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ ਠੀਕ ਆ ਉਹੀ ਤੁਰੇ ਫਤ ਰਹਿੰਦੇ ਐਧਰ ਨੂੰ ਲੰਘੇ ਐਧਰ ਨੂੰ ਲੰਘੇ ਸੋ ਵੀਰੋ ਆ ਹੁਣ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ ਉੱਥੋਂ ਆਲਾ ਚੱਕ ਕੇ ਬਠਿੰਡੇ ਵਾਲਾ ਚੱਕੇ ਲੁਧਿਆਣੇ ਮਾਰਿਆ ਸੰਗਰੂਰ ਵਾਲਾ ਚੱਕੇ ਆਨੰਦਪੁਰ ਸਾਹਿਬ ਮਾਰਿਆ ਖਡੂਰ ਸਾਹਿਬ ਵਾਲਾ ਚੱਕੇ ਸੰਗਰੂਰ ਮਾਰਿਆ ਇਹਨੂੰ ਆਪਸੀ ਨਹੀਂ ਪਤਾ ਲੱਗਾ ਕਿਧਰੋਂ ਕਿਹਨੂੰ ਕੀ ਕਰੀਏ ਭਾਈ ਲੋਕਲ ਬੰਦੇ ਆ ਦੇਖੋ ਹੁਣ ਸ਼ਹਿਰੀ ਕਲਸੀ ਤੁਹਾਡਾ ਆਪਣਾ ਜਵਾਕ ਹੈ ਤੁਹਾਡਾ ਆਪਣਾ ਪੁੱਤ ਹੈ ਜਦੋਂ ਮਰਜ਼ੀ ਜਾ ਕੇ ਕਰੇ ਕੰਮ ਕਰਾ ਲਿਓ ਇਸ ਤੋਂ ਪਹਿਲਾਂ ਦੇਖੋ ਤੁਹਾਡਾ ਗੁਰਦਾਸਪੁਰਿਆਂ ਦਾ ਬਹੁਤ ਠੀਕ ਕਰਨ ਦਾ ਬਹੁਤ ਵਧੀਆ ਮੌਕਾ ਹੈ ਮੇਰੀ ਗੱਲ ਮੰਨ ਲਓ ਮੇਰੇ ਬੱਤੀ ਦੰਦ ਨੇ ਗੱਲਾਂ ਮੇਰੀਆਂ ਸੱਚੀਆਂ ਹੋ ਜਾਂਦੀਆਂ ਨੇ ਆਹ ਸਹੀ ਕਰਨ ਦਾ ਮੌਕਾ ਹੈ ਨਹੀਂ ਥੋਡੇ ਬਾਰੇ ਐਂ ਕਹਿਣ ਲੱਗੇ ਗੁਰਦਾਸਪੁਰਿਆਂ ਦਾ ਕੀ ਹੈ ਜਿਹੜਾ ਮਰਜ਼ੀ ਖੜਾ ਕਰ ਦੋ ਵੋਟਾਂ ਪਾਈ ਦਿੰਦੇ ਨੇ ਇਸ ਤੋਂ ਪਹਿਲਾਂ ਆਪਾਂ ਬੰਬੇ ਵਾਲਾ ਇੱਕ ਪਹਿਲਾਂ ਬਨੋਦ ਖੰਨਾ ਲੈ ਲਿਆ ਸੀ ਉਸ ਤੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ ਉਹਨੇ ਪਤੰਦਰ ਨੇ ਫਿਲਮਾਂ ਚ ਬਾਰਡਰ ਦੇ ਪਰਲੇ ਪਾਸੇ ਨਲਕੇ ਬਹੁਤ ਪੱਟੇ ਨੇ ਇੱਧਰ ਲਵਾਇਆ ਹੈ ਨਹੀਂ ਕੋਈ ਕਾਦੀਆਂ ਚ ਜਾਂ ਕੋਈ ਕਿਤੇ ਨੱਕਾ ਨਲਕਾ ਲਵਾਇਆ ਹੋਵੇ ਸੋ ਹੁਣ ਮੌਕਾ ਹੈ ਆਪਦੇ ਜਵਾਕ ਨੂੰ ਵੋਟਾਂ ਪਾਓ ਮੇਰੀ ਹੱਥ ਬਨ ਕੇ ਬੇਨਤੀ ਹੈ ਆਪ ਤੇ ਲੋਕਲ ਜਵਾਕ ਨੂੰ ਵੋਟਾਂ ਪਾਓ ਤਾਂ ਕਿ ਉਹ ਜਿਹਨੇ ਜਿਹਨੇ ਥੋੜਿਆਂ ਜਿਹਨੇ ਥੋੜੇ ਵਰਗੀ ਜ਼ਿੰਦਗੀ ਥੋੜੇ ਵਰਗੀ ਗਰੀਬੀ ਹੰਡਾਈ ਹੋਈ ਆ ਉਹਨੂੰ ਵੋਟਾਂ ਪਾਓ ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆ ਇੰਨਾ ਬੁਰਾ ਹਾਲ ਹੈ ਇੱਥੇ ਜਿਹੜਾ ਕੱਲੀ ਕੱਲੀ ਗਲੀ ਜਾਣਦਾ ਹੈ ਜਿਹੜਾ ਕੱਲਾ ਕੱਲਾ ਸੀਵਰੇਜ ਦਾ ਟੱਕਣ ਜਾਣਦਾ ਉਹਨੂੰ ਵੋਟਾਂ ਪਾਓ ਆਪਾਂ ਨੇ ਕੀ ਲੈਣਾ ਉਹਨਾਂ ਤੋਂ ਬੰਬੇ ਵਾਲਿਆਂ ਤੋਂ ਸੋ ਵੀਰੋ ਮੈਂ ਵੀ ਕਲਾਕਾਰ ਸੀ ਪਰ ਮੈਂ ਇਹ ਨਹੀਂ ਹੈਗਾ ਕਿ ਕਲਾਕਾਰੀ ਆ ਕਲਾਕਾਰੀ ਛੱਡ ਕੇ ਆ ਗਿਆ ਉਹ ਤੋਂ ਬਾਅਦ ਫੇਰ ਕਰੀ ਜਾਵਾਂ ਨਾ ਇਹ ਜਿਹੜੀ ਰਾਜਨੀਤੀ ਹੈ ਨੌ ਤੋਂ ਪੰਜ ਵਾਲੀ ਗੇਮ ਨਹੀਂ ਹੈਗੀ ਇਹ ਇਹ ਤਾਂ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜੇ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾਣਾ ਹੈ ਜੀ ਜ਼ਰੂਰੀ ਸਾਨੂੰ ਡਾਕਟਰ ਤੇ ਉੱਥੇ ਹਸਪਤਾਲ ਦਾਖਲ ਕਰਾਓ ਇਹ ਤਾਂ ਸੇਵਾ ਹੈ ਜੀ ਸੇਵਾ ਕਰ ਰਹੇ ਹਾਂ ਪੈਸੇ ਕਮਾਉਣ ਨਹੀਂ ਆਇਆ ਮੈਂ ਅਸੀਂ ਪੈਸੇ ਕਮਾਉਣ ਨਹੀਂ ਆਏ ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਵਾ ਲੈਂਦੇ ਪੈਸੇ ਕਮਾਉਣੇ ਹੁੰਦੇ ਬਹੁਤ ਟੀਵੀਆਂ ਚੋਂ ਲਫਟਰ ਸ਼ੋਹਾਂ ਚੋਂ ਕਮਾ ਲੈਂਦੇ ਪਰ ਮੈਂ ਵੀ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ 'ਚ ਹੀ ਅੱਗ ਬੁਝੀ ਜਾਂਦੀ ਹੈ ਤੂੰ ਕਦ ਕਿਵੇਂ ਹਸਾਏਗਾ ਆ ਜਾ ਫੱਕ ਕਰੀਏ ਠੀਕ ਪੰਜਾਬ ਨੂੰ ਆਪਣੀ ਯੋਗਦਾਨ ਤਾਂ ਪਾ ਦਈਏ ਚੱਲ ਪਰ ਤੁਸੀਂ ਮਾਣੀ ਇੰਨਾ ਸਤਕਾਰ ਦੇਤਾ ਪਹਿਲਾਂ ਮੈਨੂੰ ਐਮਪੀ ਬਣਾਇਆ ਦੋ ਵਾਰੀ ਸੰਗਰੂਰ ਤੋਂ ਉਹ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਸਾਰੇ ਜਾਨਵਰ ਭੱਜਣ ਲੱਗੇ ਇੱਕ ਚਿੜੀ ਛੱਪੜ ਦੇ ਵਿੱਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਫੇਰ ਛੱਪੜ 'ਚੋਂ ਚੁੰਝ ਭਰਿਆ ਕਰੇ ਅੱਗ ਤੇ ਪਾ ਦਿਆ ਕਰੇ ਸਾਰੇ ਜਾਨਵਰ ਬਾਕੀ ਹੱਸਣ ਲੱਗੇ ਕਹਿੰਦੇ ਚਿੜੀਏ ਭੋਲੀ ਐ ਇਹ ਜੰਗਲ ਦੀ ਅੱਗ ਐ ਤੇਰੀ ਚੁੰਝ ਦੀ ਪਾਣੀ ਨਾਲ ਨਹੀਂ ਬੁਝਣੀ ਭੱਜਣ ਦੀ ਕਰ ਉਹ ਚਿੜੀ ਕਹਿੰਦੀ ਮੈਨੂੰ ਵੀ ਪਤਾ ਐ ਕਿ ਜੰਗਲ ਦੀ ਅੱਗ ਹੈ ਮੇਰੀ ਚੁੰਝ ਦੇ ਪਾਣੀ ਨਾਲ ਬੁਝਣੀ ਨਹੀਂ ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤੁਹਾਡਾ ਸਾਰਿਆਂ ਦਾ ਨਾਂ ਤਮਾਸ਼ਾ ਦੇਖ ਕੇ ਭੱਜਣ ਵਾਲਿਆਂ ਚ ਹੋਊਗਾ ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਆਹ ਫਰਕ ਆਹ ਫਰਕ ਹੈ ਆਓ ਆਪ ਇਕੱਠੇ ਹੋ ਕੇ ਪੰਜਾਬ ਠੀਕ ਕਰੀ ਐਡੀ ਕਿਹੜੀ ਗੱਲ ਆ ਯਾਰ ਆਪਣਾ ਆਪਣਾ ਵਤਨ ਜੇ ਆਪਣੇ ਘਰ ਚ ਕੋਈ ਗੰਦ ਪੈ ਜਾਏ ਆਪਾਂ ਹੀ ਠੀਕ ਕਰਦੇ ਆਂ ਕੋਈ ਬਾਹਰੋਂ ਆ ਕੇ ਤਾਂ ਨਹੀਂ ਕਰਕੇ ਜਾਂਦਾ ਨਾ ਤੁਸੀਂ ਇਹ ਨਾ ਸੋਚੋ ਕਿ ਆਪਣੇ ਪੰਜਾਬ ਨੂੰ ਕੋਈ ਬਾਈਡਨ ਆ ਕੇ ਠੀਕ ਕਰੂਗਾ ਜਾਂ ਕਲਿੰਟਨ ਆ ਕੇ ਠੀਕ ਕਰੂਗਾ ਆਪਾਂ ਨੂੰ ਕਰਨਾ ਪੈਣਾ ਆਪਦੇ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੋ ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਉਂਦੀ ਆਪਾਂ ਨੂੰ ਹੀ ਠੀਕ ਕਰਨਾ ਪੈਣਾ ਪੰਜਾਬ ਔਰ ਆਪਾਂ ਕਰਾਂਗੇ ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ ਮੈਂ ਕਹਿੰਦਾ ਮੇਰੇ ਬਰਾਬਰ ਲੱਗੋ ਮੈਂ ਤੁਹਾਨੂੰ ਪੰਜਾਬ ਨੂੰ ਆ 6 ਮਹੀਨੇ 7-8 ਮਹੀਨੇ ਹੁਣ ਤਾਂ ਰੰਗ ਜੇ ਦੇਖਣ ਤਾਂ ਲੱਗ ਗਏ ਨਾ 43000 ਨੌਕਰੀਆਂ ਦੇਤੀਆਂ ਇੱਕ ਬੰਦਾ ਕਹਦੇ 1 ਰੁਪਿਆ ਵੀ ਲੱਗਿਆ ਹੋਵੇ ਨੌਕਰੀ ਦਾ 1 ਰੁਪਿਆ ਕੋਈ ਪਟਵਾਰੀ ਲੱਗਿਆ ਕੋਈ ਪੁਲਿਸ ਇਨਸਪੈਕਟਰ ਲੱਗਿਆ ਨੇ ਕੁੜੀਆਂ ਜੱਜ ਵੀ ਲੱਗਿਆ ਨੇ ਕੁੜੀਆਂ 1 ਰੁਪਿਆ ਕਹਦੇ ਸਾਬਤ ਕਰਦੇ 1 ਰੁਪਿਆ ਫਿਰ ਪਾਣੀ ਨਹਿਰਾਂ ਦਾ ਪਾਣੀ ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਨਵੀਆਂ ਕੱਸੀਆਂ ਬਣਾ ਰਹੇ ਆਂ ਅੰਡਰਗਰਾਊਂਡ ਪਾਈਪਾਂ ਪਾ ਰਹੇ ਆਂ ਪਹਿਲਾਂ ਇਹ ਮੁੱਦਾ ਹੀ ਨਹੀਂ ਹੁੰਦਾ ਸੀ ਉਹਨੂੰ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਹੈ ਪਾਣੀ ਸਾਡਾ ਧਰਤੀ ਥੱਲੇ ਜਾਈ ਜਾਂਦਾ 4 400 5 500 6 600 ਫੁੱਟ ਤੇ ਪਾਣੀ ਚਲਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਦੇ ਤਿੰਨੋਂ ਦਰਜੇ ਹਵਾ ਦਾ ਪਾਣੀ ਦਾ ਤੇ ਧਰਤੀ ਆਪਾਂ ਕਾਇਮ ਹੀ ਨਹੀਂ ਰੱਖ ਸਕੇ ਹੁਣ ਰੱਖਾਂਗੇ ਵੀਰੋ ਮੈਂ ਇੱਕ ਬੇਨਤੀ ਕੀਤੀ ਸੀ ਅੱਜ ਵੀ ਕਰਕੇ ਜਾਨਾਂ ਮੈਂ ਬੇਨਤੀ ਕੀਤੀ ਸੀ ਪੂਸਾ 44 ਜਿਹੜੀ ਹੈ ਨਾ ਪੂਸਾ 44 ਇਹ ਇਹ ਕਿਸਮ ਨਾ ਬੀਜਿਓ ਕਿਉਂਕਿ ਇਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ ਤੇ ਇਹਦੀ ਪ੍ਰਾਲੀ ਵੀ ਜ਼ਿਆਦਾ ਹੁੰਦੀ ਹੈ ਤੇ ਪੀਆਰ 126 ਪੀਆਰ 127 ਪੀਆਰ 128 ਪੀਆਰ 129 ਪੀਆਰ 130 ਇਹ ਆਪਣੀ ਖੇਤੀਬਾੜੀ ਯੂਨੀਵਰਸਿਟੀ ਨੇ ਕੱਢਿਆ ਨੇ ਨਵੀਆਂ ਜਿਹੜੇ ਬੀਜ ਆਪਣਾ ਲੁਧਿਆਣੇ ਆਂ ਬੀਜੋਗੇ ਦਾਣਾ ਦਾਣਾ ਚੱਕਾਂਗੇ ਔਰ 48 ਘੰਟਿਆਂ ਤੋਂ ਕੀ 24 ਘੰਟਿਆਂ ਚ ਹੀ ਪੇਮੈਂਟ ਹੋਊਗੀ ਮੈਂ ਬੇਨਤੀ ਕੀਤੀ ਸੀ ਬਹੁਤ ਵੱਡੇ ਅਖਬਾਰ ਨੇ ਦੇਸ਼ ਦੇ ਅੰਗਰੇਜ਼ੀ ਦੇ ਅਖਬਾਰ ਨੇ ਟਾਈਮਜ਼ ਆਫ ਇੰਡੀਆ ਨੇ ਫਰੰਟ ਪੇਜ ਲਾਇਆ 10 ਦਿਨ ਪਹਿਲਾਂ ਕਿ ਇੱਕ ਬੇਨਤੀ ਤੇ 33% ਲੋਕਾਂ ਨੇ ਜਿਹੜੀ ਪੂਸਾ 44 ਨਹੀਂ ਬੀਜੀ ਉੱਥੇ 26 ਬੀਜੀ ਵੀਰੋ 477 ਕਰੋੜ ਰੁਪਏ ਦਾ ਬਿਜਲੀ ਦਾ ਬਚ ਗਿਆ ਤੇ 5 ਬਿਲੀਅਨ ਕਯੂਬਿਕ ਮੀਟਰ ਪਾਣੀ ਬਚ ਗਿਆ ਥੱਲੇ ਧਰਤੀ ਚ ਆ ਇਹਨਾਂ ਦਾ 33% ਨਾਲ ਹੁਣ ਜਾਰੀ ਕਰਤਾ ਲਿਸਟ ਰੋਸਟਰ ਬਣਾਤਾ 15 ਜੂਨ ਤੋਂ ਸਾਰੇ ਪੰਜਾਬ ਜਦੋਂ ਮਰਜ਼ੀ ਚ ਓਨ ਲਾਇਓ ਪਰ ਬਾਰਡਰ ਦੇ ਤਾਰ ਵਾਲੇ ਪਰਲੇ ਪਾਸੇ ਵਾਲਾ ਤਰੀਕ ਪਹਿਲਾਂ ਦੇਤੀ ਤੁਹਾਨੂੰ ਉਹ ਜਿਹੜਾ ਰੋਸਟਰ ਮਿਲ ਜੂਗਾ ਪਨੀਰੀ ਵੀਝ ਲੋ ਉਸ ਸਾਹਬ ਨਾਲ ਚੱਕੀ ਵੀ ਜਾਊਗੀ ਸਾਨੂੰ ਵੀ ਪਤਾ ਹੋਊਗਾ ਕਿਹੜੀ ਸਭ ਤੋਂ ਪਹਿਲਾਂ ਆ ਰਹੀ ਹੈ ਕਿਹੜੀ ਕਿਹੜੇ ਇਲਾਕੇ ਚ ਜਿਹੜੀ ਫਸਲ ਹੈ ਬਹੁਤ ਪਲੈਨਿੰਗ ਨਾਲ ਚੱਲਦਾ ਜੀ ਮੈਂ ਮੈਂ ਨਹੀਂ ਹੁੰਦਾ ਕਿ ਨਹੀਂ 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 ਇਦਾਂ ਕਰ ਦੋ ਨੋ ਨੋ ਮੈਨੂੰ ਸਾਰਾ ਪਤਾ ਹੁੰਦਾ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਜਿਹੜੇ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਨਾਲ ਹੈ ਉਹਨਾਂ ਦੀ 11 ਜੂਨ ਕਰਤੀ ਬਾਰਡਰ ਦੇ ਪਰਲੇ ਪਾਸੇ ਤਾਰ ਵਾਲਾ 11 ਜੂਨ ਹੈ ਠੀਕ ਹੈ ਨਾ ਬਿਜਲੀ ਮਿਲੂਗੀ ਪਿਛਲੀ ਵਾਰ ਆਪਾਂ ਨੂੰ 15 ਤੋਂ 18 ਆ ਜ਼ਿਲ੍ਹੇ ਲਾਉਣਗੇ 19 ਤੋਂ 22 ਆ ਜ਼ਿਲ੍ਹੇ ਲਾਉਣਗੇ ਉਦੋਂ ਕਾਰਨ ਕੀ ਸੀ ਉਦੋਂ ਬਿਜਲੀ ਇੱਕਦਮ ਨਹੀਂ ਹੈਗੀ ਸੀ ਐਨੀ ਫਿਰ ਆਪਾਂ ਬਿਜਲੀ ਦੀ اپنی ਜਿਹੜੀ ਕੋਲੇ ਦੀ ਖਾਨ ਹੈ ਝਾਰਖੰਡ ਚ ਉਹ ਚਲਾਈ ਉਹ ਚਲਾ ਕੇ ਕੋਲਾ ਆਮ ਕੀਤਾ ਫਿਰ ਥਰਮਲ ਪਲੈਂਟ ਖਰੀਦਿਆ ਹੁਣ 15 ਤਰੀਕ ਤੋਂ ਜਿੰਨੀ ਮਰਜੀ ਬਿਜਲੀ ਲੈ ਲਿਓ ਬਿਜਲੀ ਆਮ ਪਈ ਹੈ ਪੰਜਾਬ ਕੋਲੇ ਪੰਜਾਬ ਬਿਜਲੀ ਵੇਚ ਰਿਹਾ ਹੈ ਇਸ ਵਕਤ ਤੇ ਨਾਲੇ ਬਿਜਲੀ ਆਉਂਦੀ ਵੀ ਦਿਨੇ ਹੈ ਸਾਸੀ ਕਾਲ ਸ਼ੈਰੀ ਨੇ ਦੱਸਿਆ ਜਿਵੇਂ ਬਿਜਲੀ ਆਉਂਦੀ ਵੀ ਦਿਨੇ ਹੈ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ ਮੈਂ ਕਿਹਾ ਸਾਰੀ ਦੁਨੀਆ ਦੇ ਅਫਸਰ ਜਿਹੜੇ ਦਫ਼ਤਰ ਨੇ ਸਾਰੇ ਦੁਨੀਆ ਦਾ ਦਫਤਰ ਦਿਨੇ ਲੱਗਦਿਆ ਉਹ ਜ਼ਿਮੀਂਦਾਰ ਦਾ ਦਫਤਰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਵੀ ਰਾਤ ਨੂੰ 2 ਵਜੇ ਲਾਈਟ ਆਉ ਜੀ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ ਹੁਣ ਬਿਜਲੀ ਦਾ ਜਦੋਂ ਮਰਜੀ ਬਟਨ ਦੱਬਿਓ ਤੁਹਾਡੇ ਕੋਲ ਮੋਟਰ ਚੱਲੂਗੀ ਨਾਲ ਖੇਤੀ ਵਾਲਾ ਪਾਣੀ ਵੀ ਆਊਗਾ ਦੂਜਾ ਜਿਹੜਾ ਨਹਿਰੀ ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ ਆਪਾਂ 98% ਤੇ ਪਹੁੰਚ ਗਏ 98% ਤੇ 21 ਜਦੋਂ ਆਪਾਂ ਸੌਂ ਚੱਕੀ ਸੀ ਉਦੋਂ 21 ਸੀ 98% ਤੇ ਪਹੁੰਚ ਗਏ ਵੀਰੋ ਜਿੱਦ ਤੇ 70 ਤੇ ਪਹੁੰਚ ਗਿਆ 6-7 ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ ਪਾਈਪਾਂ ਥੱਲੇ ਪਈ ਜਾਂਦੀਆਂ ਨੇ 70 ਤੇ ਪਹੁੰਚ ਗਏ 14 ਲੱਖ ਚੋਂ 6 ਲੱਖ ਟਿਊਬਲ ਪੰਜਾਬ ਦਾ ਬੰਦ ਹੋ ਜਾਊਗਾ ਕਿਉਂਕਿ ਨਹਿਰੀ ਪਾਣੀ ਆਇਆ ਹੋਊਗਾ ਫਿਰ ਮੋਟਰ ਚਲਾਉਣ ਦੀ ਲੋੜ ਨਹੀਂ ਉਹਦੇ ਨਾਲ ਜਿਹੜਾ 6-7000 ਕਰੋੜ ਬਚੂਗਾ ਉਹਦੇ ਚੋਂ ਸਿਰਫ 5200 ਤੋਂ 5500 ਦੀ ਗਰੰਟੀ ਐ ਜਿਹੜੀ ਮੈਂ ਆਪ ਗਰੰਟੀ ਦਿੱਤੀ ਸੀ ਮੈਂ ਮਾਵਾ ਭੈਣਾਂ ਨੂੰ ਜਿਹੜਾ 100000 ਰੁਪਏ ਵਾਲੀ ਸਲਮਾਨ ਵਾਲੀ ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ ਅਸੀਂ ਅਸੀਂ ਉਹ ਨਹੀਂ ਕਹਿੰਦੇ ਵੀ ਹੋਏ ਉਹੀ ਪਾਣੀ ਤੇ ਬੱਸਾਂ ਚਲਾ ਦਾਂਗੇ ਪਾਣੀ ਤੇ ਬੱਸਾਂ ਕਿੱਥੇ ਚਲਾ ਲਾ ਸੜਕਾਂ ਲੀਆਂ ਚਲਾ ਲਾ ਉਹੀ ਬਹੁਤ ਹੈ ਪਾਣੀ ਤੇ ਬੱਸਾਂ ਚਲਾ ਦਾਂਗੇ ਮੰਗਲ ਕਰੇ ਤੇ ਰੈਲੀ ਕਰਾਂਗੇ ਗੱਲ ਐ ਕੋਈ ਬੰਦਿਆਂ ਵਾਲੀ ਯਾਰ ਸੋ ਪਹਿਲਾਂ ਬੇਸਿਕ ਨੀਡਸ ਤਾਂ ਪੂਰੀਆਂ ਕਰ ਲੋ ਅੱਜ ਕੇਜਰੀਵਾਲ ਸਾਹਿਬ ਪਹੁੰਚ ਚੁੱਕੇ ਨੇ ਇਸ ਵਕਤ ਅੰਮ੍ਰਿਤਸਰ ਸਾਹਿਬ ਮੈਂ ਜਾਣਾ ਇੱਥੋਂ ਜਨ ਸਰ ਦਰਬਾਰ ਸਾਹਿਬ ਮੱਥਾ ਟੇਕਾਂਗੇ ਦਰਗਿਆਣਾ ਮੰਦਰ ਮੱਥਾ ਟੇਕਾਂਗੇ ਰੋਡ ਸ਼ੋਅ ਹੈ ਕੱਲ ਨੂੰ ਸਾਰੇ ਸੰਗਠਨ ਦੀ ਮੀਟਿੰਗ ਹੈ ਬਿਰੋ ਇਹਨਾਂ ਨੇ ਸੋਚਿਆ ਸੀ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਤੁਸੀਂ ਤਾਂ ਦਰਿਆਵਾਂ ਦੇ ਇਲਾਕੇ ਵਾਲੇ ਲੋਕ ਹੋ ਤੁਹਾਨੂੰ ਤਾਂ ਵੱਧ ਪਤਾ ਹੈ ਸੋ ਵੀਰੋ ਇਹਨਾਂ ਦੇ ਮਗਰ ਨਾਲ ਲੱਗਿਓ